ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ। ਲਓ ਜੀ, ਲੱਗੇ ਆ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੇ ਅਗਰ ਜੇ ਸਾਤੋਂ ਕੁਝ ਗਲਤੀਆਂ ਹੁੰਦੀਆਂ ਤਾਂ ਤੁਸੀਂ ਆਪਣੇ ਕਮੈਂਟ ਸਾਨੂੰ ਜ਼ਰੂਰ ਦਿਆ ਕਰੋ ਜੀ। ਤੇ ਲਓ, ਪਹੁੰਚੇ ਆ ਜੀ ਸਾਡੇ ਅੱਜ ਰਿਸ਼ਤੇਦਾਰ। ਰਿਸ਼ਤੇਦਾਰ ਕੌਣ ਨੇ ਜੀ, ਆਪਾਂ ਤੁਹਾਨੂੰ ਸਾਰਾ ਕੁਝ ਵੀਡੀਓ ਵਿੱਚ ਦਿਖਾਵਾਂਗੇ। ਰਿਸ਼ਤੇਦਾਰ ਮੁਲਾਕਾਤ ਪਹਿਲਾਂ ਕਰਾਉਣ ਤੋਂ ਪਾ ਤੁਹਾਡੀ ਮੁਲਾਕਾਤ ਚਰਨਜੀਤ ਕੌਰ ਨਾਲ ਕਰਾਈਏ ਜੀ। ਇਹ ਲੱਗੀ ਹੋਈ ਹੈ ਰੋਟੀ ਪਾਣੀ ਦੀ ਤਿਆਰੀ ਕਰਨ, ਕਿਉਂਕਿ ਜਦੋਂ ਰਿਸ਼ਤੇਦਾਰ ਆ ਜਾਂਦਾ ਰੋਟੀ ਪਾਣੀ ਦੇਣ ਦਾ ਸਾਡਾ ਫਰਜ਼ ਤਾਂ ਬਣਦਾ ਹੀ ਬਣਦਾ ਜੀ। ਹਾਂਜੀ, ਚਰਨਜੀਤ ਕੌਰ, ਲੈ ਇਹ ਤਾਂ ਬੀਜੀ ਰਹਿ ਗਈ ਹੈ ਜੀ।
ਨਾ ਨਾ।
ਨਾ ਨਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਤੇ ਬੀਜੀ ਰਹਿਣਾ ਜ਼ਰੂਰੀ ਹੈ ਯਾਰ, ਘਰ ਦੇ ਕੰਮ ਘਰ ਦੇ ਕੰਮਾਂ ਵਿੱਚ ਤਾਂ।
ਇਹ ਹੁਣ ਤਾਂ ਕਿਉਂ ਆਇਆ?
ਚੌਲ ਧੋਤੇ ਨੇ ਮੈਂ ਧੋਣ ਲੱਗੀ।
ਇਹ ਬਸ ਜਿਹੜਾ ਵੀ ਸਾਡੇ ਰਿਸ਼ਤੇਦਾਰ ਕੋਈ ਆਉਂਦਾ ਹੋਣਾ, ਇਹ ਚਰਨਜੀਤ ਨੇ ਰੱਖਿਆ ਵੀ ਪੱਕੇ ਚੌਲ ਬਣਾਉਣੇ ਨਾਲ।
ਨਹੀਂ, ਜਿੱਦਣ ਸਾਡੇ ਦਾਲ ਬਣੇ ਅਹ ਰਿਸ਼ਤੇਦਾਰ ਤਾਂ ਚੱਲ ਖਾਣ ਨਾ ਖਾਣ, ਉਹਨਾਂ ਨੂੰ ਤਾਂ ਪ੍ਰਸ਼ਾਦਾ ਬਣਾਉਂਗੇ।
ਹਾਂ
ਤੇ ਸਾਡੇ ਜਿਹੜੇ ਹੁਣ ਛੋਟਾ ਜਿਹਾ ਇੱਕ ਹੈਗਾ ਮੇਰਾ ਬੇਟਾ ਮਨਿੰਦਰ, ਤੇ ਉਹ ਤਾਂ ਚੌਲ ਪੱਕੇ ਖਾਂਦਾ ਹੀ ਖਾਂਦਾ ਹੈ, ਕਿਉਂਕਿ ਉਹਦਾ ਵੀ ਆਉਣ ਦਾ ਟਾਈਮ ਹੋ ਜਾਣਾ ਜਦ।
ਹਾਂ, ਹੂੰ
ਤੇ ਕਹਿੰਦੇ ਵੀ ਨਿਆਣੇ ਨੂੰ ਤਾਂ ਰੋਟੀ ਹੁਣ ਦੇਣੀ ਹੋਵੇ ਤੇ ਰਿਸ਼ਤੇਦਾਰਾਂ ਵਿੱਚ।
ਬਿ- ਬਿਲਕੁਲ ਹਾਂ, ਰਿਸ਼ਤੇਦਾਰ ਹੀ ਬਿਲਕੁਲ।
ਤੇ ਅੱਜ ਆਈ ਹੈ ਬੜੀ ਭੈਣ, ਮੇਰੀ ਨਣਦ ਬੜੀ।
ਹੂੰ
ਬਹੁਤ ਦਿਨ ਦੇ ਅਸੀਂ ਕਹਿੰਦੇ ਸੀ ਚਲੋ ਹੁਣ ਘਰ ਦੀਆਂ ਮਜਬੂਰੀਆਂ ਨੇ ਬੰਦੇ ਨੂੰ ਹਨਾ, ਆਹ ਸਾਡਾ ਤਾਂ ਅਸੀਂ ਤਾਂ ਕਹਿ ਤਾ ਮੂੰਹ ਮਾਰਤਾ ਵੀ ਭੈਣ ਆ ਜੀ, ਭੈਣ ਨੇ ਵੀ ਤਾਂ ਹੁਣ ਆਪਣਾ ਸਾਰਾ ਕੁਝ ਘਰ ਦਾ ਦੇਖ ਕੇ ਆਉਣਾ, ਕਿਉਂਕਿ ਜਦ ਕਹਿੰਦੇ ਬੜਿਆਂ ਦੇ ਸਿਰ ਤੇ ਜ਼ਿੰਮੇਵਾਰੀਆਂ ਪੈ ਜਾਂਦੀਆਂ ਨੇ ਫਿਰ ਬਹੁਤ ਔਖਾ ਹੋ ਜਾਂਦਾ।
ਹੂੰ ਹੂੰ
ਤੇ ਹੁਣ ਭੈਣ ਦਾ ਅੱਜ ਟਾਈਮ ਲੱਗਿਆ।
ਤੇ ਚਲੋ ਜੀ, ਮਜਬੂਰੀਆਂ ਜੀ ਸਭ ਨੂੰ ਅੱਜ ਦੇ ਸਮੇਂ ਦੇ ਵਿੱਚ, ਕਿਉਂਕਿ ਕਬੀਲਦਾਰੀਆਂ ਬਹੁਤੀਆਂ ਜੀ।
ਸਾਰਾ ਘਰੋਂ ਘਰ ਇਹੋ ਜਿਹੇ ਕੰਮ ਆਈ ਨਿਕਲੇ ਨਹੀਂ। ਹਾਂ, ਮਜਬੂਰੀ। ਤੇ ਅੱਜ ਵੀਰ ਜੀ ਲੈ ਕੇ ਆ ਗਏ ਭੈਣ ਨੂੰ। ਤੇ
ਬਸ ਜੀਜਾ ਜੀ ਵੀ ਧੱਕੇ ਨਾਲ ਲੈ ਕੇ ਆਇਆ ਵੀ ਹੁਣ ਤੂੰ ਚੱਲ ਭਾਈ, ਤੇਰੀਆਂ ਮਿੰਨਤਾਂ ਕਰਦੇ ਆ।
ਸੱਚੀ ਗੱਲ।
ਪਰ ਭੈਣ ਕਹੀ ਜਾਂਦੀ ਮੇਰੀ ਮਜਬੂਰੀ ਹੈ, ਮੇਰੇ ਤੇ ਆ ਨਹੀਂ ਹੁੰਦਾ।
ਚੱਲ ਕੋਈ ਗੱਲ ਨੀ।
ਹਾਂ ਨਹੀਂ ਚਲੋ, ਘਰ ਦੀ ਜਦੋਂ ਜ਼ਿੰਮੇਵਾਰੀ ਪਈ ਹੁੰਦੀ ਹੈ ਨਾ।
ਜ਼ੋਰ ਧੀਆਂ ਪਰ ਹੁੰਦਾ ਹੀ ਹੈ, ਕਿਉਂਕਿ ਹੁਣ ਮੰਮੀ ਗਈ, ਉਹਨਾਂ ਨੂੰ ਵੀ ਨਾ ਐ ਫੀਲ ਹੋਵੇ ਵੀ ਚਰਨਜੀਤ ਕਹਿੰਦੀ ਨਹੀਂ ਹਨਾ, ਮੇਰੇ ਵੀ ਫਰਜ਼ ਨੇ। ਤੇ ਨਾਲੇ ਥੋੜਾ ਜਿਹਾ ਆਉਣ ਨਾਲ ਸਾਨੂੰ ਵੀ ਐ ਵੀ ਚੱਲ ਕੋਈ ਆਇਆ ਤੇ ਤੁਸੀਂ ਵੀ ਕਰੋ ਮੁਲਾਕਾਤ।
ਹੂੰ
ਮਨਿੰਦਰ ਡੈਡੀ ਕਰਾਓਗੇ, ਮੈਂ ਮਾੜਾ ਜਿਹਾ ਪ੍ਰਸ਼ਾਦੇ ਦੀ ਤਿਆਰੀ ਕਰ ਲਵਾਂ।
ਤੂੰ ਨਹੀਂ ਜਾਂਦੀ, ਆ ਜਾ ਨਾਲ ਮਾੜਾ ਜਿਹਾ ਆ ਜਾ।
ਦੁਪਹਿਰਾ ਹੋ ਗਿਆ। ਇੱਕ ਮਿੰਟ, ਇੱਕ ਮਿੰਟ ਬਾਈ, ਚਲੋ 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 ਆਈ ਮੈਂ।
ਤੇ ਚਲੋ ਆ ਜਾ ਆ ਜਾ ਆ ਜਾ।
ਲਓ ਜੀ, ਕਰੋ ਭੈਣ ਨਾਲ ਮੁਲਾਕਾਤ। ਅੱਜ ਭੈਣ ਦੇ ਮੈਂ ਕੱਪੜੇ ਕੁਪੜੇ ਬਦਲਾ ਤੇ ਜਾਣ ਨਹੀਂ ਦੇਣੀ ਹੁਣ। ਮੈਂ ਚੁੰਨੀ ਲੁਕੋਤੀ ਚੱਕ ਕੇ, ਕਹਿੰਦੀ ਮੇਰੀ ਚੁੰਨੀ ਦੋ। ਮੈਂ ਕਿਹਾ ਆਹ ਲੈ ਲੈ, ਤੈਨੂੰ ਕੋਈ ਨਹੀਂ ਕੱਢਣ ਲੱਗਾ, ਪਿੰਡ ਚ ਆਈ ਹੋਈ ਹੈ।
ਹਾਂਜੀ ਭੈਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀ ਕਲਾ ਚ ਰੱਖੇ। ਬਈ ਪਹੁੰਚ ਗਏ,
ਵੀ ਪਹੁੰਚ ਕੇ ਸੋਚਿਆ ਕਾਤੇ ਆ?
ਪਹੁੰਚ ਤਾਂ ਗਏ, ਹੁਣ ਜਾਣ ਬਾਰੇ ਸੋਚਾਂਗੇ।
ਲੈ ਲੈ ਆਈ ਬਾਅਦ ਚ, ਪਹਿਲਾਂ ਜਾਣ ਬਾਰੇ ਸੋਚਣ ਲੱਗ ਗਏ, ਦੇਖਿਆ ਨਹੀਂ
ਆਹੋ, ਫਿਰ ਹੁਣ ਜਾਣ ਬਾਰੇ ਸੋਚਾਂਗੇ। ਅੱਛਾ, ਤੇਰਾ ਮਤਲਬ ਵੀ ਤੂੰ ਜਾ। ਹੁਣ ਕਹਿੰਦੀ ਮੈਨੂੰ ਚੰਗਾ ਵੀ ਮਾਸੀ ਮੈਂ ਚੱਲਦੀ ਆ।
ਤਾਂ ਚੱਲ ਕੇ ਤਾਂ ਦਿਖਾਓ, ਚੱਲ ਕੇ ਤਾਂ ਦਿਖਾਓ।
ਨਾ ਕਾਤੇ, ਤੇਰਾ ਘਰ ਨਹੀਂ?
ਨਾ ਕਹਿੰਦੇ
ਬਿਨਾਂ ਗੱਡੀ ਤੋਂ ਕਿਉਂ ਚੱਲ ਜੂਗਾ? ਗੱਡੀ ਵਾਲੇ ਤਾਂ ਅਸੀਂ ਸੁਣਾਤਾ ਜੀ, ਵੀਰ ਜੀ ਆਏ ਨਾਲ, ਉਹਨਾਂ ਨੂੰ ਅਸੀਂ ਸੁਣਾਤਾ, ਆਰਾਮ ਨਾਲ ਸੋ ਜਾਓ ਜਦ ਮਰਜ਼ੀ ਚੱਲ ਜਿਓ।
ਉਹਨਾਂ ਨੇ ਨੀਂਦ ਦੀ ਅਸੀਂ ਗੋਲੀ ਦੇਤੀ ਵੀ ਤੁਸੀਂ ਪਏ ਰਹੋ।
ਨਹੀਂ ਐ ਕਹਿੰਦੇ ਜੂਸ ਚ ਪਾ ਕੇ ਨੀਂਦ ਦੀ ਗੋਲੀ ਖਵਾਤੀ।
<laughs>
ਉੜ ਕੇ ਕੱਲ ਨੂੰ ਉੱਠੂਗੇ ਕਿ ਸ਼ਾਮ ਨੂੰ ਉੱਠੂਗੇ।
ਕਿਉਂਕਿ ਸਾਰੀ ਦਿਹਾੜੀ ਨਾ ਘੁੰਮਣ ਨਾਲ ਥਕਾਵਟ ਵੀ ਹੋ ਜਾਂਦੀ ਹੈ, ਬੰਦਾ ਦੱਸਦਾ ਨਹੀਂ ਹੈਗਾ ਹਨਾ। ਹੁਣ ਸਾਰਾ ਦਿਹਾੜੀ ਚੱਲਣੇ ਇੱਧਰ ਨੂੰ, ਕਦੇ ਖੇਤਾਂ ਨੂੰ, ਕਦੇ ਕਿਤੇ ਕੰਮ।
ਹਾਂ, ਇਹ ਤਾਂ ਹੈ।
ਹੁਣ ਜੇ ਰਿਸ਼ਤੇਦਾਰ ਚ ਆਉਂਦਾ, ਬੰਦੇ ਨੂੰ ਪਤਾ ਵੀ ਇੱਥੇ ਤਾਂ ਕੰਮ ਛੱਡਣੇ ਹੀ ਪੈਣੇ ਨੇ, ਤਾਂ ਸੌ ਗਏ, ਨਹੀਂ ਕਿਤੇ ਫਰੀ ਆ।
ਹਾਂ, ਇੱਥੇ ਫ੍ਰੀ ਟੈਨਸ਼ਨ।
ਟੈਨਸ਼ਨ ਤਾਂ ਜਿਹੜੀ ਦਿਮਾਗ ਤੇ ਹੈਗੀ ਉਹ ਤਾਂ ਰਹਿਣੀ ਓ ਰਹਿਣੀ ਆ।
ਹਾਂ।
ਪਰ ਐ ਆ ਵੀ ਹੁਣ ਜਦ ਰਿਸ਼ਤੇਦਾਰ ਚ ਆਏ, ਬੰਦਾ ਕਹਿੰਦਾ ਮੈਂ ਕਿਧਰੇ ਨਿਕਲ ਨਹੀਂ ਸਕਦਾ।
ਬਾਰੇ ਤੈਨੂੰ ਵਹਿਮ ਆ, ਇੱਕ ਵਾਰ ਜੇ ਫੋਨ ਆ ਗਿਆ ਜਦੇ ਕਹਿਣਾ ਚੱਲ ਸੁਖਬੀਰ ਛੇਤੀ ਕਰ, ਛੇਤੀ ਪਾਲਾ ਕੱਪੜੇ ਚੱਲੀਏ ਆਪਾਂ ਹੁਣ।
ਹਾਂ, ਇਹ ਤਾਂ ਉਹ ਤਾਂ ਹੁਣ ਮਜਬੂਰੀਆਂ ਨੇ, ਹੁਣ ਕਰੇ ਕਿਆ।
ਚੱਲ ਕੋਈ ਨਾ, ਹੋਰ ਠੀਕ ਠਾਕ?
ਹਾਂਜੀ ਹਾਂਜੀ, ਤੁਸੀਂ ਸੁਣਾਓ, ਤੁਹਾਡਾ ਕਾਹਦੇ ਨੀ ਦਿਲ ਕਰਦਾ ਹੁਣ ਨੂੰ?
ਬਸ ਆ ਤਾਂ ਗਈ।
ਲੈ ਵੀਰ ਜੀ ਧੱਕੇ ਨਾਲ ਲੈ ਕੇ ਆਏ। ਮੈਂ ਨਾ ਜਿਵੇਂ ਤੁਹਾਡੇ ਪਹਿਲਾਂ ਵੀਡੀਓ 'ਚ ਕਿਹਾ ਵੀ ਕਹਿੰਦੇ ਹੁੰਦੇ ਪ੍ਰਾਹੁਣਿਆਂ ਦੇ ਨਖਰੇ ਭਾਰੀ ਹੁੰਦੇ ਨੇ, ਉਹਨਾਂ ਨੂੰ ਬੁਲਾਉਣਾ ਬਹੁਤ ਔਖਾ ਹੋ ਜਾਂਦਾ। ਉਹ ਥੋੜੇ ਜਿਹੇ ਅੜਬ ਹੋ ਜਾਂਦੇ ਨੇ ਵੀ ਅਸੀਂ ਕਿਆ ਕਰਨ ਜਾਣਾ ਸਹੁਰਿਆਂ ਦੇ, ਬਈ ਸਾਡਾ ਪ੍ਰਾਹੁਣਾ ਨਹੀਂ ਹੈਗਾ, ਸਾਡਾ ਪ੍ਰਾਹੁਣਾ ਰੋਜ਼ ਹਾਜ਼ਰ, ਸਾਡੀ ਕੁੜੀ ਅੜਬੜੀ ਬਣ ਗਈ। ਉਹਦਾ ਵਿਚਾਰਾ ਚਾਹੇ ਚਮਕੌਰ ਵੈਸੇ ਆਵੇ, ਚਾਹੇ ਉਹਨੂੰ ਕੋਈ ਕੰਮ ਹੋਵੇ, ਚਾਹੇ ਕਹਿੰਦੇ ਕਿਸੇ ਦੇ ਨਾਲ ਆਵੇ, ਉਹਨਾਂ ਨੇ ਘਰ ਗੇੜਾ ਮਾਰ ਕੇ ਹੀ ਜਾਣਾ।
ਤੈਨੂੰ ਇੰਨਾ ਨਹੀਂ ਪਤਾ ਵੀ ਮੈਂ ਭੇਜਦੀ ਆ।
ਉਹ ਐਵੇਂ ਕਹਦੇ ਕਰੋ, ਬਣਾ ਦੋ ਵੋਟ, ਹੁਣ ਵੋਟ ਵੋਟ ਬਣਾ ਦੋ, ਦੇਖ ਲਓ।
ਚੱਲ ਚੱਲ, ਮੈਂ ਭੇਜਦੀ ਆ ਮੈਂ।
ਅਸੀਂ ਨਹੀਂ ਕਹਿ ਸਕਦੇ, ਕੋਈ ਮੋਹਰ ਨਹੀਂ ਵੀਰ ਜੀ ਦੇ ਮਗਰ ਲੱਗੀ ਹੁੰਦੀ ਜਿਹਦੇ ਪਰ ਲਿਖਿਆ ਵੀ ਸੁੱਖੋ ਭੈਣ ਭੇਜਦੀ ਹੈ।
ਉਹ ਚੱਲ ਯਾਰ, ਦੋ ਦਿਨਾਂ ਚ ਇੱਕ ਤਾਂ ਆਉਂਦਾ ਹੀ ਆ।
ਉਹ ਆਪਣੀ ਜਗ੍ਹਾ, ਤੁਸੀਂ ਆਪਣੀ ਜਗ੍ਹਾ ਕਹੋ।
ਉਹ ਕੋਈ ਨਹੀਂ, ਇੱਕੋ ਜਗ੍ਹਾ ਹੈ, ਇੱਕੋ ਜਗ੍ਹਾ ਆਉਂਦੇ ਆ।
ਨਹੀਂ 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 ਨਹੀਂ, ਤੁਹਾਡੀ ਗੱਲ ਹੋਰ ਆ।
ਆਉਂਦੇ ਤਾਂ ਹੈ। ਚੱਲ ਕੋਈ ਨਾ।
ਹਾਂ, ਕਿਆ ਕਰੇ ਭੈਣ, ਘਰਾਂ ਚੋਂ ਨਿਕਲ ਵੀ ਨਹੀਂ ਹੁੰਦਾ ਹੈਗਾ ਕੰਮਾਂ ਨੇ।
ਉਹੀ ਤਾਂ ਗੱਲ ਆ, ਪਤਾ ਕਿਆ ਹੁੰਦਾ, ਸਵੇਰੇ ਸਵੇਰੇ ਕੰਮ ਕਰ ਲਓ ਵੀ ਦੁਪਹਿਰੇ ਨੂੰ ਤੇ ਚੱਲ ਪੈ ਜਾਓ, ਥੱਕ ਜੇ ਗਏ। ਮੈਂ ਇੱਕ ਵਾਰ ਥਕਾਵਟ ਬਹੁਤ ਹੁੰਦੀ ਹੈ ਵੀ ਤਾਂ ਕਰਕੇ ਬਸ ਉਹਨੇ ਟੈਨਸ਼ਨ ਜੀ ਛੱਡ ਕੇ ਆ ਜਾਣਾ ਉਰੇ ਨੂੰ ਕਿਆ, ਹੋਰ ਪਾਸੇ ਨੂੰ ਕਿਆ ਮੌਜਾਂ ਨਹੀਂ ਹੈ।
ਹੂੰ, ਹੋ ਜਾਂਦੀ ਹੈ।
ਦੱਸੀ ਤੂੰ ਪਹਿਲੇ ਮੈਨੂੰ।
ਹੋਰ ਪਾਸੇ ਜਿਹਦੇ ਪਰ ਜ਼ੋਰ ਹੁੰਦਾ ਜੀ, ਕਿਹਾ ਵੀ ਉਹਨੂੰ ਇਹ ਜਾਂਦਾ ਨਾ।
ਉਹ ਤਾਂ ਚੱਲ ਗੱਲ ਠੀਕ ਆ ਤੇਰੀ।
ਹਾਂ, ਮੈਂ ਸੰਦੀਪ ਭੈਣ ਨੂੰ ਅੱਜ ਫੋਨ ਕਰਨਾ ਹੀ ਨਹੀਂ ਵੀ ਜੇ ਨਹੀਂ ਆਉਂਦੀ ਤੂੰ ਆ ਜਾ।
ਠੀਕ।
ਉਹਨੇ ਕਹਿਣਾ ਪਹਿਲਾਂ ਇਹਨੂੰ ਹੀ ਤੋਰ ਦੋ, ਪਹਿਲਾਂ ਕਿਹੜਾ ਮੇਰੇ ਤੋਂ ਕਿਆ ਕਰਾਉਣਾ, ਇਹਨੂੰ ਮੈਂ ਭੇਜਦੀ ਆ ਮੈਂ ਖੁੱਲੀ ਛੁੱਟੀ ਕਰਕੇ। ਤੁਸੀਂ ਕਰਨ ਨੂੰ ਲਿਆਉਣਾ ਦੀ ਨਹੀਂ ਸ਼ੁਭੂ ਨੂੰ।
ਨਾ ਨਾ, ਇਹ ਤਾਂ ਉਹ ਵੀ ਨਹੀਂ ਕੁਛ ਕਹਿੰਦੀ ਜਾਂਦਾ।
ਹਾਂ
ਉਹ ਇਹ ਘਰ ਦਾ ਸਕੂਲ ਗਿਆ ਵਾ।
ਹਮ, ਭੈਣੇ ਐ ਹੋ ਜਾਂਦਾ, ਚੱਲ ਕਹਿਣਾ ਤੇ ਕਿਹਾ ਹੈ ਨਾ ਵੀ ਘਰ ਵਿੱਚ ਜਿਹੜੇ ਕੰਮ ਹੁੰਦੇ ਉਹ ਵੀ ਨੀ ਬੰਦਾ ਛੱਡ ਕੇ ਆ ਸਕਦਾ ਨਾ, ਜ਼ਿੰਮੇਵਾਰੀਆਂ ਹੁੰਦੀਆਂ ਨੇ।
ਹਾਂ,
ਹੁਣ ਤੁਹਾਡੇ ਉੱਧਰ ਵੀ ਕੰਮ ਚੱਲਦਾ।
ਸ਼ੁਭੂ ਸਾਡੀ ਕੱਪੜੇ ਧੋਂਦੀ ਸੀ।
ਅੱਛਾ ਜੀ, ਟਾਲ ਕੇ ਆਏ ਆ ਤੁਸੀਂ, ਐ ਕਹੋ।
ਹਾਂ, ਸ਼ੁਭੂ ਕੱਪੜੇ ਧੋਣ ਲੱਗ ਪਈ ਵੀ ਤੂੰ ਕੱਪੜੇ ਧੋ, ਅਸੀਂ ਆਏ।
ਦੱਸ ਆਏ ਨਾ ਹੁਣ ਪਿੱਛੇ ਤਾਂ ਦੇਖੂਗੀ ਵੀ ਹੈ ਵੀ ਮੰਮੀ ਘਰ।
ਘੁੰਮ ਕੇ ਦੇਖ ਗਈ ਆਏ ਤਾਂ ਤਰਸ ਜਿਹਾ ਵੀ ਆ ਜਾਂਦਾ, ਫੇਰ ਘੁੰਮਦੀ ਆ, ਰੋਂਦੀ ਆ ਫਿਰ ਬਹੁਤ ਵੀ ਗਏ ਗਏ ਗਏ।
ਹਾਂ ਹਾਂ, ਉੱਥੇ ਹੁਣ ਸਾਰਿਆਂ ਨੇ ਇਕੱਠੇ ਰਹਿਣਾ, ਕਿਤੇ ਆਪਾਂ ਚਲੇ ਜਾਈਏ ਫਿਰ ਨਿਆਣੇ ਨੂੰ ਹੋ ਹੀ ਜਾਂਦਾ ਵੀ ਹਨਾ ਕਿੱਧਰ ਨੂੰ ਚਲੇ।
ਨਾ ਤਾਂ ਸੰਦੀਪ ਭੈਣ ਥੱਪੜ ਥੱਪੜ ਤਾਂ ਨਹੀਂ ਮਾਰਦੀ, ਕਹੋ ਮਾਰ ਵੀ ਖਿੱਚ ਕੇ ਆਇਆ ਤਾਂ ਵੀ ਸੌ ਜਾ।
ਹਾਂ, ਨਾ ਨਾ, ਚੱਲ ਆਏ ਤਾਂ ਹੁਣ ਮਾੜਾ, ਹਾਂ ਇਹ ਤਾਂ ਹੁਣ ਮਾੜਾ ਮੋਟਾ ਤਮਾਸ਼ੀ ਕਰ ਹੋ ਜਾਂਦਾ।
ਜਾਂ ਨਿਆਣਾ ਤੰਗ ਕਰਦਾ, ਮਾਂ ਨੇ ਹੀ ਘੂਰਨਾ। ਹਾਂ,
ਸਹੀ ਗੱਲ ਹੈ,
ਆਏ ਤਾਂ ਨਹੀਂ,
ਜਿਵੇਂ ਆਪ ਮਾਸੀ ਨੂੰ ਕੁੱਟਦੇ ਹੀ ਨਹੀਂ ਕਦੇ, ਦੇਖੀ ਗੱਲਾਂ।
ਜੇ ਹੁਣ ਮਾਂ ਮਾਰਦੀ ਹੈ ਤਾਂ ਪਿਆਰ ਵੀ ਕਰਦੀ ਹੈ।
ਗੱਲ ਪੱਕੀ ਹੈ।
ਹਾਂ, ਨਾਲੇ ਜੇ ਘੂਰੂੰਗੇ ਨੇ ਉਹਨਾਂ ਨੂੰ ਨਿਆਣਿਆਂ ਨੂੰ ਪਤਾ ਕਿਵੇਂ ਲੱਗਣਾ।
ਹਾਂ, ਇਹ ਵੀ ਤਾਂ ਹੈ।
ਦੋਵੇਂ ਚੀਜ਼ਾਂ ਜ਼ਰੂਰੀ ਨੇ।
ਮੈਂ ਰੋਟੀ ਪਾਣੀ ਤਿਆਰ ਕਰ ਲਿਆ?
ਨਾ ਨਾ, ਮੈਂ ਨਹੀਂ ਕਰਿਆ ਹੈਗਾ, ਜੇ ਤੁਸੀਂ ਦੱਸ ਕੇ ਨਹੀਂ ਆਏ।
ਇਹ ਤਾਂ ਢੀਕਦੀ ਸੀ, ਕਹਿੰਦੀ ਸੁੱਖੋ ਭੈਣ ਜੀ ਸਾਡੀ ਕਰਨਗੇ ਆ ਕੇ।
ਅਸੀਂ ਤਾਂ ਅੱਜ ਖਾ ਕੇ ਨਹੀਂ ਆਏ ਵੀ ਚਰਨਜੀਤ ਕੋਲ ਖਾ ਕੇ ਆਉਂਗਾ।
ਅਸੀਂ ਵੀ ਨਹੀਂ ਖਾਧੀ ਅੱਜ ਤਾਂ, ਵੀ ਟੀਫਨ ਲੈ ਕੇ ਆਉਣਾ ਕਿਤੇ ਭੈਣ ਨੇ ਬਣਾ ਕੇ। ਪਹਿਲਾਂ ਤਾਂ ਵੀਰੇ ਦੱਸੇ ਤੇ ਆਏ ਜੀ।
ਹਾਂ,
ਭੈਣ ਦਾ ਟਿਫਨ ਨਾ ਰੋਕਿਓ।
ਛਾਪਾ ਮਾਰਨ ਆਈ ਹੈ ਭੈਣ, ਛਾਪਾ।
ਆਹੋ।
ਵੀ ਦੇਖਾਂ ਕਿਆ ਕਰਦੇ ਆ।
ਕੀ ਕਰਦੇ ਮੇਰੇ ਮਗਰ।
ਹਾਂ, ਗੱਲ ਪੱਕੀ ਆ
ਸਹੀ ਆ,
ਚੱਲ ਕੋਈ ਨਾ।
ਵੀ ਬੀਬੀ ਗਈ ਹੋਈ ਆ, ਵੀ ਇਹਨਾਂ ਨੂੰ ਉੱਪਰੇ ਜਾ ਕੇ ਦਬੋਚ ਲਵਾਂ।
ਦਬੋਚ ਲਵਾ, ਸਹੀ ਹੈ।
ਹੈ
ਬੀਬੀ ਨੇ ਵੀ ਹੌਲੇ ਨਾ ਪਰਸੋਂ ਨੂੰ।
ਹਾਂ, ਬਸ ਇੱਕ ਦਿਨ ਰਹਿ ਗਿਆ।
ਨਹੀਂ, ਉਹ ਚਾਹੇ ਬੇਸ਼ੱਕ ਦੀ ਉੱਥੇ ਆ, ਚਾਹੇ ਚੱਲ ਮੈਂ ਆਉਂਦੀ ਨਹੀਂ ਤੀ ਹੈਗੀ, ਫੋਨ ਕਰਦੇ ਤੇ ਪਰ ਫਿਰ ਵੀ ਉੱਬੂ ਚੁੱਬੂ ਜਿਹੇ ਆਉਂਦੇ ਆ।
ਅੱਜ ਪੈਕਿੰਗ ਕਰ। ਹਮ ਮਾਂ ਦੀ ਮਮਤਾ ਹੀ ਹੁੰਦੀ ਹੈ
ਇਹ ਗੱਲ ਪੱਕੀ ਆ।
ਹੈਨਾ,
ਜੀ।
ਹੁਣ ਘਰ ਜਾਂਦੇ ਜੀ ਨਹੀਂ ਲੱਗਦਾ,
ਹਾਂ,
ਉਹੀ ਤਾਂ ਹੈ ਚੱਲ।
ਦਿਖੀ ਤਾਂ ਜਾਂਦੀ ਆ, ਕਿਤੇ ਉੱਧਰ ਫਿਰੀ ਜਾਂਦੀ, ਕਿਤੇ ਦਿਖੀ ਜਾਂਦੀ ਆ ਵੀ ਬੀਬੀ ਘਰ
ਹਾਂ
ਇਹ ਦਿਲ ਆ, ਇਹ ਦਿਲ ਨੂੰ ਜਾਂ ਪਤਾ ਹੁੰਦਾ ਉਰੇ ਰਹਿੰਦੀ ਮੰਮੀ ਵੀ ਉੱਧਰ ਬੈਠੀ ਆ।
ਫਿਰਦੀ ਆ।
ਹੁਣ ਦਿਲ ਨੂੰ ਪਤਾ ਵੀ ਸਾਤੋਂ ਦੂਰ ਗਈ ਹੋਈ ਹੈ। ਇਹ ਕਨੈਕਸ਼ਨ ਇਹੋ ਜਿਹਾ ਹੁੰਦਾ ਹੈ ਨਾ ਜੀ ਮਾਂ ਨਾਲ।
ਹਾਂ ਬਈ ਨਾ, ਉਹਦੇ ਨਾਲ ਘਰ ਦੇ ਵਿੱਚ ਰੌਣਕ ਜੀ ਆ, ਚਾਹੇ ਇਕੱਲੀ ਹੋਵੇ।
ਹਾਂ, ਨਿਆਣੇ ਔਰ ਸਿਆਣੇ ਨਾਲੇ ਜ਼ਿਆਦਾ ਰੌਣਕ ਹੁੰਦੀ ਆ।
ਹਾਂ, ਸਹੀ ਗੱਲ ਆ।
ਨਹੀਂ
ਅੱਜ ਕਰਦੇ ਹੋਣੇ ਪੈਕਿੰਗ ਆਪਣੀ।
ਨਹੀਂ, ਕੱਲ੍ਹ ਨੂੰ ਤੇ ਉਹਨਾਂ ਨੇ ਸ਼- ਸਵੇਰੇ ਤੜਕੇ,
ਕੱਲ ਨੂੰ ਚਾਰ ਵਜੇ ਕਹਿੰਦੀ ਚੜਨਾ, ਮੈਂ ਫੋਨ ਕਰਿਆ ਫੋਨ ਕਰਿਆ ਤਾਂ ਮੈਂ ਕਹਿੰਦੀ ਕੱਲ ਨੂੰ।
ਆਹੋ ਫਿਰ
ਸਵੇਰੇ ਤੜਕੇ ਚਾਰ ਵਜੇ ਨਾ ਚੜ੍ਹ ਪੈਣਾ ਕੱਲ੍ਹ ਨੂੰ, ਜਾਣੀ ਕਿ।
ਹਾਂ, ਪਰਸੋਂ ਨੂੰ।
ਅੱਜ ਤਾਂ ਮੰਮੀ ਨੇ ਕਹਿਣਾ ਮੇਰਾ ਕੋਈ ਸਮਾਨ ਨਾ ਰਹਿ ਜਾਵੇ, ਮੈਂ ਪੈਕ ਕਰ ਲਵਾਂ, ਕਿਉਂਕਿ ਇਹਨਾਂ ਨੇ ਆਏ ਹੁਣ ਕੱਲ ਗੁਰਦੁਆਰੇ ਮੱਥਾ ਟੇਕਣਾ, ਉਸ ਰਹਿ ਨਾ ਜਾਵੇ, ਅੱਜ ਪੈਕਿੰਗ ਕਰਕੇ ਰੱਖ ਲਓ।
ਕੱਲ ਜਦ ਮੈਂ ਫੋਨ ਕਰਿਆ, ਮੈਨੂੰ ਪਤਾ ਕਿਆ ਕਹਿੰਦੀ, ਮੈਂ ਤੁਹਾਡੇ ਵਾਸਤੇ ਚੀਜ਼ਾਂ ਲੱਤੀਆਂ, ਅੱਜ ਕਿਹੜਾ ਨਿਆਣੇ ਹੁੰਦੇ ਨੂੰ ਇਹ ਕਹਿੰਦੀ।
ਹਾਂ,
ਮੈਂ ਕਿਹਾ ਅੱਛਾ।
ਮਾਂ ਵਾਸਤੇ ਤਾਂ ਨਿਆਣੇ ਹੀ ਆਪਾਂ ਹਜੇ ਵੀ।
ਹਾਂ, ਮੈਂ ਕਿਹਾ ਕਿਆ ਲੱਤਾ ਹੈ?
ਹਾਂ।
ਤੈਨੂੰ ਲੱਤੀਆਂ ਚੂੜੀਆਂ ਹੈ, ਕਰਨ ਨੂੰ ਲੱਤੀਆਂ ਸ਼ਰਟ, ਨਿੰਦੂ ਨੂੰ ਸ਼ਰਟ, ਨਿੰਦੂ ਨੂੰ ਖਿਲਾਉਣੇ, ਚੁੱਬੂ ਨੂੰ, ਤੇ ਸਾਰੇ ਗਿਣਤੇ ਹੌਲੀ ਹੌਲੀ।
ਹਾਂ, ਠੀਕ ਹੈ। ਬੀਬੀ ਤਾਂ ਬਸ ਨਹੀਂ ਪਤਾ ਹੀ ਆ,
ਯਾਤਰਾ ਦਾ ਵੀ ਤਾਂ ਪਤਾ ਲੱਗਦਾ ਵੀ ਮਾਤਾ ਕਿਸੇ ਪਾਸੇ ਯਾਤਰਾ ਕਰਕੇ ਆਈ ਹੈ।
ਹਾਂ, ਇਹ ਤਾਂ ਹੁੰਦਾ ਹੀ ਆ। ਚੱਲ
ਚਲੋ ਜਿੱਦਾਂ ਗਏ ਘਰ ਨੂੰ ਵਧੀਆ।
ਯਾਦਗਾਰ ਰਹਿ ਜਾਂਦੀ ਆ, ਯਾਦਗਾਰ ਰਹਿ ਜਾਂਦੀ ਆ ਕਿ ਨਹੀਂ ਭੈਣੇ?
ਹਾਂ,
ਤੇ ਚਲੋ ਬਾਕੀ ਹੁਣ ਆਪਾਂ ਚਰਨਜੀਤ ਖਿਲਾ ਭੈਣ ਨਾਲ ਰੋਟੀ।
ਚਰਨਜੀਤ ਆਏ ਬੈਠੀ ਆ, ਰੋਟੀ ਖਾ ਕੇ ਜਾਣਾ ਸੀ, ਭੁੱਖੇ ਨਹੀਂ ਜਾਣਾ।
ਹਾਂ, ਚਾਹੇ ਤੇਰੇ ਤੇਰਾ ਡੰਡਾ ਨਾ ਫੇਰਨਾ ਪੈ ਜਾਵੇ
ਕੋਈ ਨਾ, ਕੋਈ ਨਾ, ਕੋਈ ਨਾ, ਰੋਟੀਆਂ ਤੁਹਾਡੇ ਨਾਲ ਉੱਪਰ ਜੀ। ਨਾ ਨਾ ਨਾ, ਮੇਰੀ ਨਣਦ ਨਹੀਂ ਫੇਰ ਸਕਦੀ, ਮੇਰੀ ਨਣਦ ਨੂੰ ਪਤਾ
ਹਾਂ,
ਜਦੋਂ ਹੁਣ ਭੁੱਖੀ ਮਾਰੂੰਗੀ।
ਨਾ।
ਮੇਰੇ 'ਚ ਹਿੰਮਤ ਨਹੀਂ ਹੈਗੀ।
ਰੋਟੀ ਪਾਣੀ ਬਣਾਇਆ ਪਿਆ, ਸਭ ਕੁਝ ਛਕਣੇ ਵਾਲੇ ਬਣ। ਅਸੀਂ ਤਾਂ ਥੋੜਾ ਵੀਰ ਜੀ ਰੈਸਟ ਕਰਦਾ ਕਰ ਲੈਣ ਦੋ। ਜੇ ਅਸੀਂ ਰੋਟੀ
ਇਹਨੇ ਵਿਚਾਰੀ ਨੇ ਕਰ ਦੇਣਾ, ਮੇਰੇ 'ਚ ਹਿੰਮਤ ਨਹੀਂ ਹੈਗੀ ਆਪਣੇ।
ਜੇ ਰੋਟੀ ਪਾਣੀ ਦੇਤਾ ਨਾ ਵੀਰ ਜੀ ਨੇ ਜਦੇ ਕਹਿਣਾ ਚੱਲ ਸੁਖਵੀਰ ਰੋਟੀ ਖਾ ਲਈ ਹੁਣ ਚੱਲ ਘਰ ਨੂੰ।
ਇਹ ਨਾ ਯਾਰ, ਰੋਟੀ ਤੇ ਦੀਦੀ ਗਰੀਬ ਨੂੰ।
ਨਹੀਂ ਨਾ, ਰੋਟੀ ਤੇ ਦੇਣੀ ਮੈਨੂੰ ਐ ਵੀ ਜੇ ਅਸੀਂ ਖਾ ਲਿਆ ਤਾਂ ਵੀਰ ਜੀ ਨੇ ਕਹਿਣਾ
ਜੇ ਇਹ ਕੰਮ ਹੋ ਸਕਦਾ ਵੀ ਰੋਟੀ ਦੇ ਵਿੱਚ ਤੂੰ ਦੁਬਾਰਾ ਮਾੜਾ ਹੀ ਟੁਕੜੀ ਫੇਰ ਨੀਂਦ ਦੀ ਗੋਲੀ ਦੀ ਪਾ ਦੇ।
ਨਾ ਨਾ ਬਈ ਹੁਣ ਨਹੀਂ ਪਾਉਣੀ ਹੈਗੀ।
ਹਾਂ, ਇਹ ਹੋ ਸਕਦਾ ਹੈ ਨਾ ਵੀ ਭਾਈ ਤੇ ਆਪਣਾ
ਹਾਂ,
ਗਾਹਾਂ ਨੂੰ ਨੀ ਵੀਰ ਜੀ ਨੇ ਲੈ ਕੇ ਆਉਣਾ ਕਦੇ ਵੀ ਫਿਰ।
ਵੀ ਉਹ ਨਹੀਂ, ਉਹਨੇ ਆਏ ਸੋਚਣਾ ਵੀ ਮੈਨੂੰ ਉੱਥੇ ਜਾ ਕੇ ਨੀਂਦ ਹੀ ਬਹੁਤ ਆਉਂਦੀ।
ਚਰਨਜੀਤ ਇਹ ਚੱਕਰ ਗਿਆ ਸੁਖਵੀਰ, ਮੈਨੂੰ ਉੱਥੇ ਜਾ ਕੇ ਨੀਂਦ ਕਿਵੇਂ ਆਉਂਦੀ ਆ?
ਹਾਂ।
ਇੱਥੇ ਨੀਂਦ ਨਹੀਂ ਆਉਂਦੀ, ਇੱਥੇ ਮੈਂ ਸੋਚੀ ਜਾਂਦਾ।
ਫਿਰ ਵੀਰ ਜੀ ਨੇ ਰੋਜ਼ ਆ ਜਾਇਆ ਕਰਨਾ, ਇੱਥੇ ਪਤਾ ਨਹੀਂ ਕਾਹਤੇ ਜੀ ਨੀਂਦ ਆਉਂਦੀ। ਜਿੱਦਣ ਮੁੱਕ ਗਏ ਗੋਲੀਆਂ ਉਦਣ ਕਹਿਣਾ ਅੱਜ ਕਾਹਤੇ ਨਹੀਂ ਆਈ, ਅੱਜ ਰਾਤ ਕੀ ਹੈ।
ਤੇ ਚਲੋ ਬਾਕੀ ਹੁਣ ਚੱਲ ਜੀ ਤਾਂ ਹੈਗਾ ਰੋਟੀ ਪੈਕ ਕਰ ਚੱਲ ਫੇਰ ਭੈਣੇ, ਤੇ ਜੀਜੇ ਨੂੰ ਮੈਂ ਠਾਲਦਾ ਜਾ ਕੇ।
ਚੱਲ ਕੋਈ ਨੀ।
ਚਲੋ ਜੀ ਰੋਟੀ ਪਾਣੀ ਬਣਾਈ ਬਣਾਇਆ ਤਾਂ ਪਿਆ ਹੀ ਆ।
ਠੀਕ
ਤੇ ਚੱਲ ਫੇਰ ਭੈਣੇ ਤੈਨੂੰ ਖਿਲਾ ਦਈਏ ਰੋਟੀ ਪਾਣੀ, ਫੇਰ ਤੈਨੂੰ ਆਰਾਮ ਨਾਲ ਸਲਾ ਦਈਏ ਅਸੀਂ ਵੀ ਤੈਨੂੰ ਨੀਂਦ ਦੀ ਗੋਲੀ ਦੇ ਦੇ, ਜੀਜੇ ਤਾਂ ਦਿੱਤੀ ਹੋਈ ਆ।
ਠੀਕ ਹੈ। ਨਹੀਂ ਆਏ ਕਹਿੰਦੀ ਰੋਟੀ ਪਾਣੀ ਖਾ ਲਈਏ ਫਿਰ ਅਸੀਂ ਭੱਜ ਲਈਏ।
ਲੈ
ਨਾ ਨਾ ਨਾ, ਤੈਨੂੰ ਸਲਾ ਦਈਏ, ਤੈਨੂੰ ਸਲਾ ਦਈਏ ਵੀ ਸੌਂ ਜਾ ਭਾਈ।
ਭੱਜਣਾ ਕਿੱਥੇ ਨੂੰ? ਕੋਈ
ਚੱਲ ਵੀ ਚਰਨਜੀਤ ਉੱਠ।
ਚਲੋ ਸੋਚਦੀ ਨਾ ਨਾ ਰੋਟੀ ਤਾਂ ਦੇਣੀ ਆ।
ਸੋਚੀ ਕਾ ਜਾਂਦੀ ਆ ਤੂੰ? ਤੇਰਾ ਕਿਆ ਮਤਲਬ ਹੈ, ਭੈਣ ਨੂੰ ਰੋਟੀ ਨਹੀਂ ਦੇਣੀ ਤਾਂ
ਉਹਨੇ
ਸੋਚਦੀ ਕਿਆ ਫਿਰ?
ਨਾ
ਜੇ ਉਹਨੇ ਬਣਾਈ ਆ, ਹੁਣ ਕੰਧਾਂ ਨੂੰ ਖੜਾਉਣੀ ਆ।
ਮੈਂ ਸੋਚਦੀ ਆ, ਮੈਂ ਕਿਹਾ ਬੜਾ ਵੀ ਆ ਜਾਵੇ, ਫੋਨ ਕਰ
ਉਹਦਾ ਔਖਾ ਹੋਣਾ, ਡਿਊਟੀ ਪਰ ਆ
ਮੈਂ ਫੋਨ ਕਰ ਲਓ ਵੀ ਇਕੱਠੇ ਹੀ ਖਾ ਲਓ।
ਬਾਈ। ਉਹ ਮੈਨੂੰ ਨੇ ਕਹਿ ਦਿੱਤਾ, ਕਹਿੰਦਾ ਮੈਂ ਫੋਨ ਹੀ ਕਰਕੇ ਆਊਂਗਾ, ਉੱਥੇ ਕੰਮ ਚੱਲਣ ਲੱਗਿਆ ਹੈ ਕਚਹਿਰੀਆਂ 'ਚ।
ਚੱਲ ਕੋਈ ਨਾ, ਇੱਕ ਵਾਰ ਪੁੱਛ ਲੈ ਫੇਰ ਉਹ ਆਪ ਫੋਨ ਕਰਕੇ ਫਿਰ ਆਪਾਂ ਇਕੱਠੇ ਹੀ ਖਾ ਲਈਏ ਤਾਂ ਵਧੀਆ ਗੱਲ।
ਚਲੋ ਮੈਂ ਪੁੱਛਦਾ ਉਹਨੂੰ ਫਿਰ ਕਿਆ ਕਹਿੰਦਾ ਉਹ। ਮੈਂ ਦੱਸ ਵੀ ਤੈਂ ਹੁਣ ਭੈਣ ਤੇ ਜੀਜੇ ਦਾ ਵਰਤ ਰਖਾਉਣਾ।
ਵਰਤੇ ਖਾ
ਦੇਖਦੇ ਆ ਤੈਨੂੰ ਵੀ ਤੂੰ ਆ ਜਾਵੇਂ।
ਐ ਮੈਂ ਮਨਿੰਦਰ ਲੈਣ ਲੰਘ ਗਿਆ, ਉਹਨੇ ਜਵਾਬ ਦੇ ਦਿੱਤਾ।
ਤੁਸੀਂ ਲਿਆਏ ਬੜੇ ਨੂੰ, ਤੁਸੀਂ ਦੱਸੋ। ਲੈ
ਉਹ ਕਹਿੰਦਾ ਡੀਸੀ ਆਇਆ ਹੋਇਆ ਵੀ ਮੇਤੇ ਆ ਨਹੀਂ ਹੋਣਾ।
ਹਾਏ ਹਾਏ,
ਫਿਰ ਰੋਟੀ ਇੱਥੇ ਬਣਾਇਓ।
ਮੈਂ ਪੁੱਛ ਲਿਆ, ਕਹਿੰਦਾ ਮੈਂ ਆਪੇ ਆਉਂਗਾ। ਬਸ ਮੈਂ ਹੁਣ ਦੱਸ ਕਿਆ ਕਰਾਂ।
ਤਾਂ ਤੁਸੀਂ ਥੋੜੀ ਬਹੁਤੀ ਖਾ ਲਓ, ਬਾਕੀ ਭੁੱਖ ਰੱਖ ਲਓ।
ਵਿਚਾਰੇ ਨੂੰ ਦੇਖੀ ਗਏ ਆ ਨਾ।
ਹਾਂ
ਚੱਲ ਕੋਈ ਥੋੜੀ ਬਹੁਤੀ ਖਾ ਲਓ, ਇੰਨਾ ਮਾੜਾ ਮੋਟਾ ਜਿਹੜੇ ਕੀੜੇ ਦੌੜਦੇ ਉਹ ਬਿਠਾ ਦੋ ਵੀ ਜ- ਜਦੋਂ ਆਊਗਾ ਫੇਰ ਖਾ ਲਿਓ।
ਚੱਲ ਕੋਈ ਆਹੋ
ਚੱਲ ਆ ਜਾ ਫਿਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੂੰ
ਕਿਆ ਭੋਏ ਉਹਨੇ ਆਇਆ ਹੋਇਆ ਜੀ।
ਇਹ ਤੈਨੂੰ ਕੱਦਾ ਯਾਦ ਕਰਦੀ ਆ ਭੂਈ, ਹਾਏ ਮਨਿੰਦਰ ਨਹੀਂ ਹੈਗਾ।
ਮਿਲ ਆਏ ਤੇ
ਮੈਂ ਤਾਂ ਹਾਲੇ ਕਹਿੰਦਾ ਤਾ ਵੀ ਰਹਿਣ ਦੋ ਦੋ ਵਜੇ ਤੱਕ, ਫਿਰ ਕਹਿੰਦੀ ਨਹੀਂ ਵੀ ਮੈਨੂੰ ਉਹਨੂੰ ਮਿਲਾਓ, ਲੈ ਕੇ ਆਓ।
ਮੈਂ ਕਿਹਾ ਤੂੰ ਲੈ ਆ ਮਨਿੰਦਰ ਨੂੰ ਜਾ ਕੇ।
ਕਤ ਕਰਨ ਤਾਂ ਲਿਆਦਾ ਫਿਰ।
ਕਰਨ ਸਕੂਲ ਗਿਆ।
ਛੁੱਟੀ ਨਾ ਲੈਂਦੇ।
ਹਾਂ, ਕਿ ਮੈਂ ਨਹੀਂ ਕਰਕੇ ਆਇਆ।
ਹਾਂ।
ਚੱਲ ਕੋਈ ਨਾ, ਮੈਂ ਪਰਸੋਂ ਨੂੰ ਲਿਆਉਂਗੀ ਕਰਨ ਨੂੰ।
ਤੇ ਪੱਕਾ
ਪੱਕਾ।
ਬਸ ਪੁੱਤ ਆਪਾਂ ਨੇ ਕਹਿ ਦਿੱਤਾ ਵੀਡੀਓ ਵਿੱਚ, ਤੁਸੀਂ ਕਹਿ ਦਿੱਤਾ ਆ ਸਾਨੂੰ ਜਿੰਨੇ ਹੁਣ ਜਿੱਦਣ ਨਾ ਹੀ ਭੈਣ ਆਪਾਂ ਤੁਹਾਡੀ ਵੀਡੀਓ ਫੇਰ ਸਪੈਸ਼ਲ।
ਫੇਰ ਪਰਸੋਂ ਦੇਖਾਂਗੇ ਕਦ ਹੁੰਦੀ ਆ।
ਹਾਂ ਹੁਣ ਹਾਂ ਪਰਸੋਂ ਸਾਨੂੰ ਆਇਆ ਤਾਂ ਐ ਪੁੱਛ ਲੈ ਵੀ ਭੂਈ ਕਿਹੜੇ ਸੰਨ ਦੀ ਪਰਸੋਂ ਆ, ਪੁੱਛੀ ਮੜਿਆ ਕਿਹੜੇ ਸੰਨ ਦੀ ਪਰਸੋਂ ਆ, ਪੁੱਛੀ।
ਇਹ ਦੋ ਹਜ਼ਾਰ ਪੱਚੀ ਦੀ ਆ, ਇਹ ਦੋ ਹਜ਼ਾਰ ਪੱਚੀ ਦੀ ਕਿ ਚੌਵੀ ਦੀ?
ਛੱਬੀ ਦੀ।
ਬੱਲੇ ਬੱਲੇ, ਸਾਲ ਦਾ ਦੋ ਸਾਲ ਦਾ ਵਿਆਜ ਲਾਤਾ।
ਸਾਲ ਦਾ ਵਿਆਜ ਲਾਤਾ।
ਛੱਬੀ ਦੀ। ਇਹ ਚਾਚੀ ਨੇ ਰੋਟੀ ਪੱਕ ਚੱਲ।
ਹਾਂ ਤਾਂ ਭੁੱਖੇ ਮਾਰੇ ਪਏ ਆ।
ਹਾਂ,
ਫੀਸ ਭਰਾਤੀ ਹੈ ਨਾ?
ਹਾਂ ਨਹੀਂ, ਇਹ ਤਾਂ ਪੈਸੇ ਲੈ ਗਿਆ ਤਾਂ ਮੈਂ ਨਾਲ ਕਾਪੀ।
ਭਰਾ ਹੀ ਨਹੀਂ ਕਹਿੰਦੇ ਮਾਤਾ ਨੂੰ ਲੈ ਕੇ ਆਓ।
ਹਾਂ ਕਹਿੰਦਾ ਲੈ ਕੇ ਆਓ ਭਾਈ।
ਆਏ ਹਾਏ, ਪਤਾ ਨਹੀਂ।
ਠੀਕ ਹੈ, ਦੁਬਾਰੇ ਨੂੰ।
ਇਹ ਬਣਾਈ ਹੋਈ ਹੈ ਜੀ ਆਪਾਂ ਨੇ ਪਨੀਰ ਦੀ ਭੁਰਜੀ। ਭੈਣ ਕਹਿੰਦੀ ਅੱਜ ਮੈਂ ਖਾਣੀ ਹੈ ਭੁਰਜੀ, ਤੇ ਬਣਾਈ ਹੋਈ ਹੈ ਜੀ ਭੁਰਜੀ।
ਚੱਲ ਕੋਈ।
ਤੇ ਹੋਰ ਕਿਆ ਬਣਾਇਆ ਚਰਨਜੀਤ ਕੌਰ ਨੇ?
ਮੂੰਗੀ ਮਸਰੀ ਦੀ ਦਾਲ।
ਇਹ ਆ ਮੂੰਗੀ ਮਸਰੀ ਤਾਂ ਜੀ ਆਪਣੀ ਮਨਪਸੰਦ ਹੈ, ਜੇ ਕੋਈ ਰਿਸ਼ਤੇਦਾਰ ਆਉਂਦਾ ਆਪਾਂ ਮੂੰਗੀ ਮਸਰੀ ਉਹ ਬਣਾਉਂਦੇ ਆ।
ਹਾਂ, ਨਹੀਂ ਵਧੀਆ ਲੱਗਦੀ ਆ।
ਹੈਂ
ਫੇਰ ਆਪਣੀ ਬੂੰਦੀ, ਸਲਾਦ, ਕੇਲਾ।
ਬੂੰਦੀ ਚੌਲ ਵੀ ਬਣਾਏ ਆ ਜੀ, ਇਹ ਸਲਾਦ ਵੀ ਬਣਾਈ ਹੋਈ ਹੈ ਨਾਲ, ਤੇ ਆਹ ਪਏ ਆ ਜੀ ਬੂੰਦੀ ਬਣਾਈ ਹੋਈ।
ਹਾਂ,
ਹਿੰਮਤੀ ਤਾਂ ਬਹੁਤ ਆ। ਇਹ ਚੌਲ ਆ ਜੀ ਇਹ, ਸੌਰੀ ਇਹ ਬੂੰਦੀ ਤਾਂ ਨਹੀਂ ਲੁਕੋਈ ਹੋਈ ਹੈ ਜੀ।
ਆਹ ਲੈ ਕੇ ਆਉਂਗੀ।
ਅੱਛਾ ਹੈਂ, ਕਿਆ ਬਾਤ ਹੈ। ਲਾ ਜੀ ਭੈਣ ਕਿਤੇ,
ਫਰਿੱਜ ਚੋਂ ਹੀ ਕੱਢ ਕੇ ਲੈ ਆਉਂਗੇ, ਠੰਡਾ ਤਾਂ ਕਰ।
ਯਾਰ ਕਿੰਨੀ ਸੇਵਾ ਕਰਦੇ।
ਭੈਣ ਨੂੰ ਕਿਤੇ ਸਾਡਾ ਜੀਜਾ ਮਿਹਣਾ ਨਾ ਮਾਰ ਦੇ, ਮੈਂ ਸਹੁਰੇ ਆ ਗਿਆ ਤਾਂ।
ਨਾ ਨਾ ਨਾ, ਸਾਡਾ ਪ੍ਰਾਹੁਣਾ ਨਹੀਂ ਮਾਰਨੇ ਵਾਲਾ ਤੇ ਹੈ।
ਉਹ ਨਹੀਂ ਹੈਗਾ ਹੁੰਦਾ, ਰੁੱਖੀ ਮਿੱਸੀ ਦੇ ਦੋ, ਉਹ ਵੀ ਖਾ ਲੈਂਦੇ ਨੇ।
ਹਾਂ,
ਇਹੀ ਜੀ ਗੱਲ ਨਹੀਂ ਅਸੀਂ ਹੈਗਾ।
ਨਾ ਭੈਣ, ਸਾਡਾ ਪ੍ਰਾਹੁਣਾ ਵੀ ਬਹੁਤ ਚੰਗਾ, ਮੇਰੇ ਮੰਮੀ ਨੇ ਕਹਾਣਾ ਇਹ ਵੀ ਚਾਹੇ ਨੂਨ ਨਾਲ ਦੇ ਦੋ। ਜੀਜੂ ਦੀ ਕੁੜਤੀ ਆਈ ਹੋਈ ਆ, ਚਾਹੀਦੀ ਵੇ ਬਾਈ ਇੱਕ ਟਾਈਮ ਨੂਨ ਨਾਲ ਵੀ ਖਾਣੇ ਪੈਂਦੀ ਆ, ਬੰਦਾ ਵੀ ਉਹੀ ਹੈ ਜਿਹੜਾ
ਘਰ ਦੇ ਵਿੱਚ,
ਚੱਲਦੀ ਵੀ ਆ।
ਹਾਂ।
ਘਰ ਵਿੱਚ ਵੀ ਤਾਂ ਅਸੀਂ ਨੂਣ ਨਾਲ ਖਾ ਸਕਦੇ ਹਾਂ, ਜੇ ਘਰ 'ਚ ਕੋਈ ਚੀਜ਼ ਨਹੀਂ ਬਣਦੀ ਕਿ ਨਹੀਂ ਭੈਣੇ?
ਹੂੰ।
ਨਾਲੇ ਢਿੱਡ ਭਰਨਾ ਹੈ, ਚਾਹੇ ਜਿਹਦੇ ਨਾਲ ਮਰਜ਼ੀ ਖਾ ਲਾ, ਲੋਕਾਂ ਨੇ ਕਿਹੜਾ ਕੋਈ ਫੋਲ ਕੇ ਆਪਣਾ ਦੇਖਣਾ।
ਹੋਰ ਕਿਆ। ਅੱਜ ਕੱਲ ਤਾਂ ਨਾ ਹਲਕੀ ਚਟਨੀ ਵਧੀਆ ਲੱਗਦੀ ਹੈ।
ਹਾਂ, ਗਰਮੀ ਕਰਕੇ।
ਤੈਨੂੰ ਯਾਦ ਹੈ ਆਪਣਾ ਡੈਡੀ ਕਿਆ ਕਰਦਾ ਤਾ?
ਹਾਂ, ਅੱਛਾ,
ਉਹਨੇ ਡੈਡੀ ਨੇ ਕਹਿਣਾ, ਮੈਂ ਬਣਾਉਣਾ ਏ ਚਟਨੀ ਕੁੱਟਦਾ, ਨਾਲੇ ਨਾਲ ਬਣਾਉਣਾ ਕੱਚੀ ਲੱਸੀ, ਤੂੰ ਖਾ ਲੈ ਰੋਟੀ।
ਰਾਤ ਨੂੰ ਤੂੰ ਰੋਟੀ ਬਣਾ ਲੈ, ਹਨਾ, ਕਿੰਨੀ ਸਵਾਦ ਲੱਗਦੀ ਦੇਖ ਲੈ।
ਆ ਚਟਨੀ ਬਹੁਤ ਸਵਾਦ ਲੱਗਦੀ ਹੈ।
ਉਹ ਸਮੇਂ ਸਮੇਂ ਦੀ ਗੱਲ ਆ,
ਕੱਚੀ ਲੱਸੀ ਦੀ ਆਪਾਂ ਬਾਲਟੀ ਬਾਲਟੀ ਪੀ ਜਾਂਦੇ ਨੇ।
ਸਮੇਂ ਸਮੇਂ ਦੀ ਗੱਲ ਆ। ਠੰਡੀ ਵੀ ਹੁੰਦੀ ਤੀ ਹਨਾ, ਇਹਨੇ ਤਾਂ ਕਦੇ
ਹਾਂ, ਸਵਾਦ ਵੀ ਬਹੁਤ ਲੱਗਦੀ ਹੈ।
ਭੈਣ ਆਪਣੇ ਪਰ ਘੱਟ ਕੇ ਚਾਚੀ ਉਹਨਾਂ ਦੇ ਹਜੇ ਵੀ ਚੱਲਦੀ ਆ, ਸੇਵੇ ਚਾਚੇ ਕੇ ਹਜੇ ਵੀ ਚੱਲਦੀ ਆ।
ਫੇਰ
ਚੱਲ ਚਾਚੀ ਤਾਂ ਹੁਣ ਤਾਂ ਪਤਾ ਨਹੀਂ ਮੈਨੂੰ ਜੇ ਚਾਚੀ ਹੁੰਦੀ ਸੀ ਜਦ ਦੀ ਗੱਲ ਕਰਦੀ ਆ ਵੀ ਉਹ ਜ਼ਿਆਦਾ ਆਹ ਬਾਰਾਂ ਮਹੀਨੇ ਤੀਹ ਦਿਨ ਚਟਣੀ ਪੁਦੀਨੇ ਦੀ ਔਰ ਲੱਸੀ।
ਹੂੰ।
ਜੇ ਪੁੱਛਣਾ ਚਾਚੀ ਕਿਆ ਕਰਨਾ, ਮੈਂ ਜਾਵਾਂ ਹੁਣ ਮੈਂ ਲੱਸੀ ਬਣਾਉਣੀ ਹੈ ਬਾਲਟੀ, ਹੈਨਾ ਵੀ ਤਾਂ ਹੀ ਪੁਰਾਣੇ ਬੰਦੇ ਨੂੰ ਬੰਦਾ
ਨਹੀਂ, ਵਧੀਆ ਰਹਿੰਦਾ।
ਠੰਡੀ ਹੁੰਦੀ ਆ, ਠੰਡੀ ਹੁੰਦੀ।
ਯਾਦ ਕਰਦਾ ਹੈ।
ਚਲੋ ਬਾਕੀ ਉਹ ਰੋਟੀ ਪਾਣੀ ਪਾ ਤੇ ਤੁਹਾਡੀ ਮੁਲਾਕਾਤ ਆਪਾਂ ਹੁਣ ਜੀਜੇ ਨਾਲ ਕਰਾਉਂਦੇ ਆ ਜੀ। ਸੁੱਤੇ ਪਏ ਤੇ ਨੀਂਦ ਉਹਨਾਂ ਨੂੰ ਚੜੀ ਹੋਈ ਤੀ।
ਆ ਫੜਾਇਓ ਕੌਲੀ ਫੜ ਲਓ,
ਹਾਂ,
ਭਾਂਡੇ ਕਰ ਦੇ।
ਆਪ ਤਾਂ ਕੌਲੀ ਫੜਾ।
ਕਰੋ ਸਾਡੇ ਜੀਜਾ ਜੀ ਦੇ ਨਾਲ ਵੀ ਮੁਲਾਕਾਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ। ਅੱਜ ਮੈਨੂੰ ਨਹੀਂ ਪਤਾ ਜਿਹਨਾਂ ਕੀ ਕੀ ਗੱਲਾਂ ਕਰਨੀਆਂ, ਪਰ ਕਈ ਦਿਨਾਂ ਬਾਅਦ ਅੱਜ ਸੁਖਵੀਰ ਨੂੰ ਮਨਾ ਕੇ ਲੈ ਆਇਆ। ਮੈਂ ਕਿਹਾ ਚੱਲ ਤੇਰੇ ਪੇਕਿਆਂ ਘੁੰਮ ਆਈਏ। ਮੈਂ ਤਾਂ ਮਾਰ ਜਾਂਦਾ ਵਿੱਚ ਨੂੰ ਕਿਤੇ ਕਿਤੇ ਗੇੜਾ, ਕਿਉਂਕਿ ਕੰਮ ਰਹਿੰਦਾ ਚਮਕੌਰ ਸਾਹਿਬ, ਫਿਰ ਮਜ਼ੇ ਦੇ ਹਾਲ ਚਾਲ ਪੁੱਛ ਜਾਂਦਾ ਇਹਨਾਂ ਦਾ। ਪਰ ਅੱਜ ਇਹਨੇ ਵੇਲ ਕੱਢ ਲਿਆ, ਸ਼ਾਬਾਸ਼।
ਮੇਰਾ ਮਾਣ ਰੱਖਤਾ, ਨਹੀਂ ਸਹੁਰੇ ਮਹਿਣਾ ਹੀ ਮਾਰੀ ਜਾਂਦੇ ਆ।
ਹਾਂ ਮਾਂ, ਮੈਂ ਆਪਣੇ ਮੈਂ ਆਪਣੇ ਵੱਡੇ ਸਾਲਾ ਸਾਹਿਬ ਨੂੰ ਕਿਹਾ, ਮੈਂ ਕਿਹਾ ਅੱਜ ਆ ਰਿਹਾ ਮੈਂ ਲੈ ਕੇ ਤੇਰੀ ਭੈਣ ਨੂੰ। ਕਹਿੰਦਾ ਅੱਛਾ। ਕਹਿੰਦਾ ਫਿਰ ਮੈਂ ਕਹਿ ਦਵਾਂ ਫੋਨ ਕਰਕੇ ਭਰਜਾਈ ਨੂੰ ਵੀ ਬਣਾ ਲਾ ਬਾਲੂ ਸ਼ਾਹੀਆਂ। ਭਾਈ ਇਹ ਤਾਂ ਹੀ ਇੰਨਾ ਕੁਝ ਬਣਾਇਆ ਵਾ, ਸਾਰਾ ਕੁਝ ਤਿਆਰ ਹੈ, ਵਧੀਆ।
ਲੈ
ਧੰਨਵਾਦ ਆ ਤੁਹਾਡਾ, ਇੰਨਾ ਕੁਝ ਕਰਨੇ ਦੀ ਜ਼ਰੂਰਤ ਨਹੀਂ ਸੀ ਵੈਸੇ।
ਨਾ ਜੀ, ਕਿਉਂ ਕਾਹਤੇ ਜਦ ਅਸੀਂ ਜਾਂਦੇ ਹਾਂ ਤੁਸੀਂ ਨਹੀਂ ਕਰਦੇ? ਸਾਡੇ ਵੀ ਫਰਜ਼ ਬਣਦੇ ਆ।
ਮੈਂ ਗੱਲ ਮੰਨ ਗਿਆ ਤੇਰੀ।
ਨਾਲੇ ਉਹ ਵੀ ਜਦ ਜਵਾਈ ਭਾਈ ਆਇਆ ਹੋਵੇ, ਇਹ ਤਾਂ ਬਣਦੀ ਆ ਨਾ ਗੱਲਬਾਤ।
ਹੂੰ ਪਰ ਵੱਡੇ ਸਾਲਾ ਸਾਹਿਬ ਨੇ ਬੁਲਾਇਆ ਬਹੁਤ ਜ਼ੋਰ ਪਾ ਕੇ, ਇਹਨੂੰ ਕਹੀ ਜਾਂਦਾ ਤਾਨੇ ਮੈਨੇ ਇੰਨੇ ਨੂੰ ਮਾਰੇ ਵੀ ਬਸ ਮੈਂ ਭੈਣ ਭਾਈ ਜਾਣਦੇ ਆ।
ਪਾਣੀ ਦੇ।
ਹੁਣ ਆਪ ਡਿਊਟੀ 'ਤੇ ਫਸਿਆ ਵਾ, ਕਿੱਥੇ ਆ ਉਹ?
ਉੱਪਰ ਜੀ ਪਾਣੀ ਦੇ।
ਹੁਣ ਡਿਊਟੀ ਪਰ ਆਈ, ਉੱਥੇ ਕਹਿੰਦੇ ਡੀਸੀ ਆਇਆ ਹੋਇਆ, ਤਾਂ ਕਰਕੇ ਉੱਤੇ ਆ ਨਹੀਂ ਹੋਣਾ, ਕਿਉਂਕਿ ਉਹਨੂੰ ਵੀ ਕੰਮ ਤੁਹਾਨੂੰ ਪਤਾ ਜ਼ਰੂਰੀ ਆ।
ਅੱਛਾ, ਡਿਪਟੀ ਕਮਿਸ਼ਨਰ ਆਇਆ ਆ।
ਹਾਂ, ਸਫਾਈ ਲੱਗੇ ਹੋਏ ਆ ਜੀ ਕਰਨ।
ਫਿਰ ਮੈਂ ਤਾਂ ਸੁੱਤਾ ਹੀ ਪਿਆ ਰਹਿ ਗਿਆ ਉਰੇ।
ਹਾਂ,
ਮੈਂ ਵੀ ਅੱਗੇ ਹੱਥ ਵਟਾਇਆ ਹੁੰਦਾ ਉਹਦੇ ਨਾਲ।
ਵੀ ਮੈਂ ਮੈਂ ਵੀ ਸ਼ਾਇਦ ਭਾਈ ਮੈਂ ਵੀ ਸਫਾਈ ਕਰਦਾ ਹੈ।
ਹਾਂ ਵੀ ਮੈਂ ਵੀ ਕਰਾਂਦਾ ਭਾਈ, ਛੇਤੀ ਕੰਮ ਨਿਬੇੜ ਦਿੰਦੇ,
ਚਲੋ ਛੇਤੀ ਨਿਬੜ ਜਾਂਦਾ।
ਬਜੀ ਸ਼ਾਮ ਨੂੰ ਆ ਜਾ ਕਰੋ, ਆਪਾਂ ਖੇਲਿਆ ਕਰੂੰਗੇ ਫੁੱਟਬਾਲ।
ਮੇਰੀ ਛੇਤੀ ਤੇ ਹਾਂਜੀ।
ਮੇਰੇ ਪਾਪਾ ਫੁੱਟਬਾਲ ਨਹੀਂ ਜਾਂਦੇ।
ਲੈ
ਉਹ ਗੁਰਦੁਆਰਾ ਸਿੰਘ ਸਿੰਘਾਂ ਦੇ।
ਬੱਚੇ ਨੂੰ ਫਿਰ ਮੈਂ ਵੀ ਦੇਖਦਾ ਹੁਣ ਸ਼ਾਮ ਦਾ ਪਲਾਨ ਬਣਾਇਆ ਕਰਨਾ।
ਹੁਣ ਸਾਨੂੰ ਪਤਾ ਲੱਗ ਗਿਆ ਫਿਰ।
ਹੂੰ।
ਸ਼ਾਮ ਨੂੰ ਖੇਡਦੇ ਹੁੰਦੇ ਆ ਜੀ ਸੱਤ ਕੁ ਵਜੇ, ਸਾਢੇ ਕੁ ਅੱਠ ਵਜੇ ਤੱਕ।
ਅੱਛਾ।
ਉਹ ਤਾਂ ਜਾਲ ਲੱਗਿਆ ਵੀ ਖੇਲੀ ਜਾਵੇ, ਉਹ ਤਾਂ ਲੇਟ ਵਾਕ ਕਰ ਦਿੰਦੇ ਆ।
ਹਾਂ।
ਇੰਨਾ ਲੇਟ ਫਿਰ ਆਇਆ ਵੀ ਔਖਾ ਹੋ ਜਾਂਦਾ ਜੀ।
ਉਹਨਾਂ ਫੁੱਟਬਾਲ ਨੂੰ ਜਾੜ ਕਿਤੇ ਲੱਗ ਗਿਆ?
ਫੁੱਟਬਾਲ ਨਹੀਂ ਜੀ, ਵਾਲੀਬਾਲ।
ਉਹੀ ਉਹ
ਇਹਨੂੰ ਜੀ ਪਤਾ ਨਹੀਂ ਹੈ, ਇਹਨੂੰ ਪਤਾ ਨਹੀਂ ਨਾ
ਮੈਨੂੰ ਤਾਂ ਉਲਝਾਤਾ ਦਾ ਕੰਮ ਇਹਨੇ। ਮੈਂ ਤੈਨੂੰ ਦੇਖਾਂ ਮਹਾਂ ਪਹਿਲਾਂ ਕ੍ਰਿਕਟ, ਫਿਰ ਵਾਲੀਬਾਲ, ਹੁਣ ਫੁੱਟਬਾਲ ਪਰ ਚੱਲ ਪਿਆ ਵੀ ਇਹ ਛੱਡੂਗਾ ਹੀ ਨਹੀਂ ਗੇਮ ਕੋਈ।
ਵੀ ਸਾਰੇ ਪਾਸੇ ਚੱਲੀ ਜਾਉਂਗੇ।
ਹੂੰ।
ਤੇ ਚਲੋ ਬਾਕੀ ਹੁਣ ਛਕਦੇ ਆਂ ਜੀ ਪ੍ਰਸ਼ਾਦਾ ਪਾਣੀ, ਪੁੱਛਦੇ ਹਾਂ ਹੁਣ ਪ੍ਰਾਹੁਣੇ ਨੇ ਕੋਈ ਕਮੀ ਪੇਸ਼ੀ
ਫਿਰ ਮਿਲਦੇ ਆ। ਹਾਂ।
ਇੱਕ ਹੋਰ ਗੱਲ ਆ,
ਤੇ। ਹਾਂਜੀ ਉਹ
ਗੋਡਾ ਦਾ ਕੋਈ।
ਇੱਕ ਹੋਰ ਗੱਲ ਆ,
ਹਾਂ ਭੈਣੇ, ਹਾਂ ਤੂੰ ਦੱਸ।
ਵੇਖੋ ਕੱਲ ਚਲੇ ਗਏ, ਕੱਲ ਪਹਿਲੀ ਵਾਲੀ ਫੁੱਟਬਾਲ, ਅੱਜ ਆਪਣੇ ਕ੍ਰਿਕਟ, ਦੋਨੋਂ ਪਾਸੇ ਜਾਂਦੇ ਨੇ।
ਹੂੰ। ਅੱਛਾ।
ਹਾਂ।
ਚਲੋ ਮਿਲਦੇ ਹਾਂ ਆਪਾਂ ਹੁਣ ਤੁਹਾਨੂੰ ਬਾਅਦ 'ਚ ਜੀ। ਵੀ ਪਹੁੰਚਿਆ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਰਪਾ ਜੀ ਮਾਲਕ ਦੀ, ਧੁੱਪਾਂ ਪੈਂਦੀ ਹੈ ਜੀ। ਘਰ ਪੁੱਜੇ ਆ, ਪ੍ਰਾਹੁਣਾ ਜੀ ਆਏ ਹੋਏ ਆ। ਹੁਣ ਦੇਖਦੇ ਇਹਨਾਂ ਦੀ ਸੇਵਾ ਪਾਣੀ ਹੋਈ ਹੈ ਕਿ ਨਹੀਂ ਹੋਈ।
ਜੇ ਨਹੀਂ ਹੋਈ ਤਾਂ ਬਾਈ ਹੁਣ ਤੂੰ ਕਰੂੰਗਾ।
ਕਰਨੀ ਪੈਣੀ ਆ। ਫਿਰ ਦੇਖਦੇ ਆ ਪ੍ਰਾਹੁਣਾ ਜੀ ਕਿਆ ਮੰਗਦੇ ਆ।
ਹਾਂ ਚੱਲ ਵੀ ਚੱਲਦੇ ਆ ਫਿਰ ਅੰਦਰ ਨੂੰ ਹੁਣ।
ਦੇਖਦੇ ਆ ਜੀ। ਪ੍ਰਧਾਨ ਜੀ ਆ ਜ਼ਿਲ੍ਹੇ ਦੇ, ਤੁਹਾਨੂੰ ਪਤਾ ਹੈ ਪਾਰਟੀ ਵਾਲਿਆਂ ਦੀ ਨੀਂਦ ਹਰਾਮ ਹੋਈ ਹੋਈ ਆ, ਇਹ ਆਰਾਮ ਨਾਲ ਸੁੱਤੇ ਪਏ ਆ। ਲੋਕਾਂ ਨੂੰ ਦਿਨ ਰਾਤ ਇੱਕ ਹੋਇਆ ਪਿਆ ਹੈ। ਕੋਈ ਕਹਿੰਦਾ ਮੇਰਾ ਬੰਦਾ ਜਿੱਤੇ, ਕੋਈ ਕਹਿੰਦਾ ਮੇਰਾ ਜਿੱਤੇ। ਇਹ ਪ੍ਰਧਾਨ ਜੀ ਜ਼ਿਲ੍ਹੇ ਦੇ ਹੋ ਗਏ, ਲੋਕਾਂ ਨੂੰ ਬਿਪਤਾ 'ਚ ਪਾਇਆ ਹੋਇਆ, ਆਪ ਸੁੱਤੇ ਪਏ ਆ। ਹੈਂ, ਵਿਚਾਰਾ ਕੋਈ ਯਾਦ ਕਰਦਾ ਹੋਊਗਾ ਵੀ ਪ੍ਰਧਾਨ ਜੀ ਨਹੀਂ ਆਏ, ਕਿੱਥੇ ਗਏ, ਫਲਾਣਾ ਢਮਕਾਣਾ। ਚਲੋ ਹੁਣ ਪ੍ਰਧਾਨ ਦੀ ਵੀ ਮੌਜ ਆ ਬਾਈ, ਇਹਨਾਂ ਦੀ ਵੀ ਜ਼ਿੰਦਗੀ ਆ ਯਾਰ, ਇਹਨਾਂ ਦੀ ਲਾਈਫ ਆ, ਇਹਨਾਂ ਨੂੰ ਵੀ ਆਪਣੀ ਜ਼ਿੰਦਗੀ ਦਾ ਇੰਜੋਏ ਕਰਨਾ ਹੈ। ਤੇ ਹੁਣ ਪਏ ਆ ਜੀ, ਦੇਖਦੇ ਆ ਕਿਆ ਕਰਦੇ ਆ ਇਹ।
ਇਹ ਕਿਆ ਕਰ ਰਿਹਾ ਹੁਣ?
ਸੇਵਾ ਪਾਣੀ ਹੋ ਗਿਆ ਇਹਨਾਂ ਦਾ।
ਰੋਟੀ ਸਵਾਦ ਹੀ ਬਹੁਤ ਬਣੀ ਵੀ ਆ, ਜ਼ਿਆਦਾ ਖਾ ਵੀ ਨੀਂਦ ਆ ਗਈ।
ਹੂੰ।
ਸੇਵਾ ਪਾਣੀ ਵੀ ਦੋ।
ਮੈਨੂੰ ਤਾਂ ਐਂ ਲੱਗਦਾ ਮਾਂ ਦਾ ਵੀ ਅੱਛਾ ਸੁਪਨੇ ਚ ਬੋਲਦਾ ਕਿਤੇ।
ਲੈ
ਹਾਂ, ਬਸ ਯਾਰ।
ਵਧੀਆ, ਸਤਿ ਸ਼੍ਰੀ ਅਕਾਲ।
ਉਹਦੇ ਕੋਲ
ਠੀਕ ਹੈ ਜੀ।
ਚਲ ਠੀਕ ਹੈ, ਚਾਹੀਦਾ ਰੋਟੀ ਖਾ ਮੁੰਡੇ, ਭੁੱਖ ਲੱਗੀ ਵੀ ਹੋਣੀ ਉੱਥੇ।
ਖਾ ਲਓ, ਪਹਿਲਾਂ ਤਾਂ ਨਹਾਉਣੇ ਆ।
ਨਹਾਉਣਾ ਹੈ? ਉਹ ਫਿਰ ਤਾਂ ਜ਼ਿਆਦੇ ਫਿਰ ਆਪਾਂ ਵੀਡੀਓ ਬਣਾ ਕੇ ਲੈ ਕੇ ਆਉਣੀ ਦੀ ਇੱਕ
ਕਾਹਦੀ?
ਉਹ ਰੇੜੀ ਲੈਣੀ ਹੁਣ, ਮੈਂ ਆ ਵੀ ਕੰਮ ਕਰ ਲਈਏ, ਥੈਲੇ ਥੁੱਲੇ ਢੋ ਦਿਆ ਕਰੂੰਗਾ, ਦਿਹਾੜੀ ਬਣੀ ਕਰੂੰਗੀ ਕਿਧਰੇ ਪਾਸੇ।
ਹਾਂ, ਕੰਮ ਤਾਂ ਚਲੋ ਕੋਈ ਨਹੀਂ ਮਾੜਾ।
ਹਾਂ,
ਹਾਂ ਜੀ, ਇਹ ਜ਼ਿਲ੍ਹੇ ਦੇ ਪ੍ਰਧਾਨ ਹੈ ਜੀ, ਹੁਣ ਉੱਠੇ ਆ।
ਚੱਲੂਗਾ।
ਪਾਰਟੀਆਂ ਵਾਲਿਆਂ ਦੀ ਨੀਂਦ ਖਰਾਬ ਹੋ ਗਈ ਹੈ ਲੋਕਾਂ ਦੀ।
ਹੂੰ।
ਕੋਈ ਵੱਡ ਬੜੀਕਾ ਕਰਦਾ ਹੈ, ਕੋਈ ਕਹਿੰਦਾ ਮੇਰਾ ਬੰਦਾ ਜਿੱਤੇ, ਕੋਈ ਕਹਿੰਦਾ ਮੇਰਾ ਜਿੱਤੇ।
ਅੱਛਾ।
ਇਹ ਪ੍ਰਧਾਨ ਜੀ ਆਪਣਾ ਬਸ ਸੁੱਤੇ ਪਏ ਆ, ਆਰਾਮ ਨਾਲ ਆ ਕੇ ਠਾਲੇ ਆ ਹੁਣ ਲੀਡਰ ਬੰਦੇ ਦਾ।
ਲੀਡਰ ਬੰਦੇ ਦਾ ਕੰਮ ਪਤਾ ਕਿਆ ਹੁੰਦਾ? ਲੀਡਰ ਨੇ ਥੋੜ੍ਹਾ ਵੀ ਉਹ ਕਰਨਾ ਹੁੰਦਾ।
ਹਾਂ, ਲੀਡਰ ਦਾ ਕੇ ਸੌ ਜਾਂਦੇ ਆ।
ਜਦੋਂ ਮੈਂ ਵੋਟਾਂ ਵਿੱਚ ਖੜੂੰਗਾ, ਉਦੋਂ ਦੇਖੀ ਮੇਰੀ ਨੇਰੀ ਕਿਵੇਂ ਘੁੰਮਣੀ ਆ।
ਹੂੰ, ਇਹ ਤਾਂ ਹੈ ਜੀ।
ਨਾ ਮੈਂ ਆਪ ਸੌਣ ਦੇਣਾ, ਨਾ ਰਿਸ਼ਤੇਦਾਰਾਂ ਨੂੰ ਸੌਣ ਦੇਣਾ।
ਇਹ ਤਾਂ ਹੁੰਦਾ ਹੀ ਹੈ, ਜਾਂ ਜ਼ਿੰਮੇਵਾਰੀ ਹੁੰਦੀ ਹੈ ਆਪਣੀ ਤੇ, ਇਹ ਤਾਂ ਭੱਜਣਾ ਪੈਂਦਾ ਹੀ ਹੈ।
ਹੂੰ।
ਤੇ ਹੁਣ ਬਾਈ ਤੂੰ ਬਹੁਤੀਆਂ ਗੱਲਾਂ ਨਾ ਕਰਨ ਵਾਲਾ
ਜਾਂ ਕਰ ਲੈ ਤਿਆਰ।
ਏ ਉਹ
ਜਾ।
ਕਿਆ ਹੋਇਆ?
ਖਤਮ ਤਾਂ ਪੱਤੀ ਹੈ ਜੀ। ਵੀਡੀਓ ਬਣਦੀ ਆ।
ਨਾ ਲਾ
ਇਹ ਬਾਈ ਮੇਰੀ ਗੱਲ ਸੁਣ, ਤੈਨੂੰ ਭੈਣ ਨਾਲੋਂ ਫੋਨ ਪਿਆਰਾ?
ਹਾਂ, ਫੋਨ ਪਿਆ ਮੈਨੂੰ।
ਬਹੁਤ ਪ੍ਰਾਈਵੇਟ ਗੱਲਾਂ ਆਉਂਦੀਆਂ ਫੋਨ 'ਚ।
ਦੂਜੇ ਹੁਣ ਬਾਹਰ ਕੇ ਛੱਡ ਦਈਏ ਪੈਸੇ
ਹਾਂ, ਜੇਬ 'ਚ ਪਾ ਲਿਆ ਆਪਣੇ 'ਚ।
ਬਸ ਦਿਖਾਤੇ ਯਾਰ, ਲੈ ਚੱਕ ਚੱਲ।
ਰੱਖ।
ਇਹ ਤਾਂ ਵੀਰ ਜੀ, ਵੀਰ ਜੀ ਸਕੂਟਰੀ ਬਹੁਤ ਭੱਜਦੀ ਆ।
ਚੱਲੇ ਸਾਡੇ ਰਿਸ਼ਤੇਦਾਰ ਵੀਰ ਜੀ ਦੇ ਸਕੂਟਰੀ
ਮੈਂ ਕਹਿੰਦਾ ਪੰਜ ਮਿੰਟ ਤੇ ਲਾ ਦੇਣਾ ਤੁਹਾਨੂੰ ਉੱਥੇ।
ਹਾਂ, ਜਹਾਜ਼ੇ ਲੈ ਲਿਆ ਇਹਨਾਂ ਨੇ ਤਾਂ।
ਹੈਂ,
ਉਹ ਪਰੇ ਕਰੋ ਮੋਟਰਸਾਈਕਲ, ਜਹਾਜ਼ ਹੀ ਲੈ ਲਿਆ ਵੀਰ ਜੀ ਨੇ ਤਾਂ।
ਮੈਨੂੰ ਲੱਗਦਾ ਇਹ ਭਾ- ਇਹ ਕਿੰਨੇ ਤੱਕ ਜਾਂਦੀ ਹੈ ਜੀ ਇਹ ਸਕੂਟਰੀ?
ਮਨਿੰਦਰ ਫੜੀ।
ਹੈਂ, ਅੱਸੀ ਤੱਕ ਤਾਂ ਬਹੁਤ, ਪਰ ਜਿੱਡਾ ਬੰਦਾ ਲੱਗਦਾ ਮੈਨੂੰ ਵੀਹ ਤੋਂ ਉੱਪਰ ਹੀ ਲੱਗਦੀ ਮੈਨੂੰ।
ਅੱਸੀ ਤੱਕ, ਅੱਸੀ ਤੱਕ। ਕੁੱਬਾ ਜਾਂਦੇ ਸਾਰ ਨਾਲ।
ਜ- ਇਹ ਰਾਜਾ ਲੈ ਕੇ ਆਉਣਾ।
ਆ ਕੀ ਤਾਂ। ਅੱਛਾ ਅੱਛਾ।
ਤੇ ਅੱਜ ਰਹੋ ਦੇਖੇ ਬਾਹਰ ਧੁੱਪਾਂ ਦੇ ਹੋ ਰੱਬਾ।
ਉਹ ਕੋਈ ਨਹੀਂ ਧੁੱਪਾਂ।
ਹੋਰ ਭੈਣ ਤਾਂ ਬਾਹਲੀ ਆਈ ਪਈ ਆ। ਵੀ ਹੌਲੀ ਹੌਲੀ ਠੰਡੇ ਹੋਏ ਚੱਲ ਜੇ, ਕਿਤੇ ਬਹੁਤ ਦੂਰ ਜਾਣਾ, ਪੰਜ ਦਸ ਮਿੰਟ ਵਿੱਚ ਮੁੜੇ।
ਹਾਂ
ਇਹ ਚੜ੍ਹਦੀ ਸ਼ਿਮਲਾ ਮਿਰਚ ਲੱਗੀ ਵੀ ਆ।
ਹਾਂ ਵੀ ਦੇਖੀ, ਇੱਕ ਵਾਰ ਤਾਂ ਤੋੜ ਕੇ ਬਤਾਉਂਗੀ, ਲੱਗੇ ਹੋਏ ਦੋ ਇੱਧਰ ਲੱਗੀਆਂ, ਦੋ ਇੱਧਰ ਲੱਗਣ ਲੱਗ ਗਈਆਂ।
ਹਾਂ, ਛੋਟੇ ਛੋਟੇ ਬੂਟੇ ਹੁੰਦੇ ਨਾਲੇ।
ਹਾਂ, ਹੁਣ ਤਾਂ ਜੀ ਐਵੇਂ ਹੀ।
ਚਲੋ ਫਿਰ ਠੀਕ ਆ ਜੀਜਾ ਜੀ, ਨਹੀਂ ਰਹੋ ਅੱਜ।
ਨਹੀਂ, ਕੋਈ ਗੱਲ ਨਹੀਂ, thank you.
ਹੈਂ,
ਫਿਰ ਕਿਸੇ ਦਿਨ ਬਣਾਉਂਦੇ ਪਲਾਨ।
ਚੱਲ ਠੀਕ ਆ ਚਰਨਜੀਤ, ਆਏ ਕੱਲ ਨੂੰ ਨੌ ਵਜੇ।
ਠੀਕ ਹੈ। ਆਹੋ, ਆ ਜਾਓ।
ਆ ਜਾਓ, ਤੁਹਾਡਾ ਘਰ ਨਹੀਂ, ਤੁਹਾਨੂੰ ਕਹਿਣ ਦੀ ਲੋੜ ਪਊਗੀ।
ਪਰਸੋਂ ਵੀ ਆ ਜਿਓ ਨੌ ਵਜੇ ਦਿਨ, ਕੱਲ੍ਹ ਵੀ ਆ ਜਿਓ।
ਠੀਕ।
ਪਰਸੋਂ ਨੂੰ ਮੰਮੀ, ਪਰਸੋਂ ਤਾਂ ਸ਼ਾਮ ਨੂੰ ਆਇਓ, ਮੰਮੀ ਨੂੰ ਨੌ ਵਜੇ ਨਾਲ, ਸ਼ਾਮ ਨੂੰ ਨੌ ਵਜੇ ਤੱਕ ਆ ਜਾਓ
ਪਰਸੋਂ ਤਾਂ ਪੱਕਾ ਆਉਣਾ ਤੁਸੀਂ ਆਪਾਂ।
ਓਕੇ,
ਵੀ।
ਹਾਂ ਠੀਕ ਆ ਜੀ, ਓਕੇ ਬਾਏ ਬਾਏ।
ਬਾਏ।
ਠੀਕ ਆ, ਬਾਏ ਬਾਏ।
ਚਲੋ ਜੀ, ਹੁਣ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ ਜੀ।